ਪੰਜਾਬ ਬੀਜੇਪੀ ਦੇ ਪ੍ਰਧਾਨ Kamal Sharma ਅਜੇ ਆਪਣੇ ਸਾਬਕਾ ਪੀਏ ਜਿੰਮੀ ਸੰਧੂ ਦੇ ਨਸ਼ਾ ਤਸਕਰਾਂ ਨਾਲ ਸਬੰਧਾਂ ਦੇ ਵਿਵਾਦ ਤੋਂ ਬਾਹਰ ਨਹੀਂ ਆਏ ਕਿ ਇੱਕ ਹੋਰ ਵਿਵਾਦ ਨੇ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਹੈ। Kamal Sharma ਦਾ ਕਰੀਬੀ ਕਿਹਾ ਜਾਣ ਵਾਲਾ ਅਤੇ ਫਿਰੋਜ਼ਪੁਰ ਦੇ ਸਾਬਕਾ ਬੀਜੇਪੀ ਆਗੂ ਜਰਨੈਲ ਸਿੰਘ ਉਰਫ ਨਿਮਾਣਾ ਨੂੰ ਰਾਜਸਥਾਨ ਪੁਲਿਸ ਨੇ ਉਸ ਦੇ ਤਿੰਨ ਹੋਰ ਸਾਥੀਆਂ ਸਮੇਤ ਨਸ਼ੀਲੇ ਪਦਾਰਥਾਂ ਸਣੇ ਗ੍ਰਿਫਤਾਰ ਕੀਤਾ ਹੈ। ਇਹਨਾਂ ਤਿੰਨਾਂ ਕੋਲੋਂ 3 ਕਿਲੋ ਅਫੀਮ ਅਤੇ 190 ਕਿਲੋ ਭੁੱਕੀ ਬਰਾਮਦ ਹੋਈ ਹੈ। ਨਿਮਾਣਾ ਦੇ ਸਾਥੀਆਂ ਦੇ ਨਾਂ ਸੁਖਵਿੰਦਰ ਸਿੰਘ, ਸਾਧੂ ਰਾਮ ਤੇ ਪ੍ਰਗਟ ਸਿੰਘ ਨੇ। Kamal Sharma ਤੇ ਵਿਰੋਧੀਆਂ ਨੇ ਫਿਰ ਹਮਲਾ ਕੀਤਾ ਹੈ। congress ਨੇ ਮੰਗ ਕੀਤੀ ਹੈ ਕਿ ਸ਼ਰਮਾ ਅਸਤੀਫਾ ਦੇਣ ਤੇ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਹੈ। congress ਦੇ ਵਿਧਾਇਕ ਪਰਮਿੰਦਰ ਸਿੰਘ ਪਿੰਕੀ ਨੇ ਫਿਰੋਜ਼ਪੁਰ 'ਚ ਪ੍ਰੈਸ ਕਾਨਫਰੰਸ ਕੀਤੀ।
ਇਹ ਜਿਹੜੀ ਇਨਕੁਆਇਰੀ ਹੈ, ਸੀਬੀਆਈ ਨੂੰ ਦੇ ਦੇਣੀ ਚਾਹੀਦੀ ਹੈ। ਕਿਸੇ ਹਾਈ ਕੋਰਟ ਦੇ ਜੱਜ ਤੋਂ ਇਹਦੀ ਮੋਨੀਟਰਿੰਗ ਕਰਾਉਣੀ ਚਾਹੀਦੀ ਹੈ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੇ।
ਬੀਜੇਪੀ ਦਾ ਕਹਿਣਾ ਹੈ ਕਿ ਜਰਨੈਲ ਸਿੰਘ ਉਰਫ ਨਿਮਾਣਾ ਨੂੰ 3 ਮਹੀਨੇ ਪਹਿਲਾਂ ਹੀ ਪਾਰਟੀ 'ਚੋਂ ਕੱਢ ਦਿੱਤਾ ਗਿਆ ਸੀ। congress ਨੇ ਜਰਨੈਲ ਸਿੰਘ ਨਾਲ Kamal Sharma ਦੀ ਤਸਵੀਰਾਂ ਜਾਰੀ ਕਰਕੇ ਦਾਅਵਾ ਕੀਤਾ ਹੈ ਕਿ ਜਰਨੈਲ ਨੂੰ Kamal Sharma ਸ਼ਹਿ ਦਿੰਦੇ ਰਹੇ ਨੇ।